ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਰ ਸੰਧੀਰ। ਕੈਨੇਡਾ ਦੇ ਵਿੱਚ ਪੀਐਮ ਮੋਦੀ ਦੌਰੇ ਤੇ ਜਾਣ ਵਾਲੇ ਨੇ ਔਰ ਉਹਨਾਂ ਦੇ ਦੌਰੇ ਤੇ ਜਾਣ ਤੋਂ ਕੁਝ ਦਿਨ ਪਹਿਲਾਂ ਹੀ ਫਾਇਰਿੰਗ ਹੁੰਦੀ ਹੈ ਕੈਨੇਡਾ ਦੇ ਵਿੱਚ ਔਰ ਫਿਰੌਤੀ ਮੰਗੀ ਜਾਂਦੀ ਹੈ। ਇੱਕ ਇੰਡੀਅਨ ਗੈਂਗ ਦੀ ਇਨਵੋਲਵਮੈਂਟ ਦੱਸੀ ਜਾ ਰਹੀ ਹੈ ਇਸ ਕੇਸ ਦੇ ਵਿੱਚ ਔਰ ਪਹਿਲੀ ਦਫਾ ਨਹੀਂ ਹੋਇਆ ਕਿ ਅਜਿਹੀ ਫਾਇਰਿੰਗ ਹੋਈ ਹੋਵੇ ਇਸ ਜਗ੍ਹਾ ਦੇ ਉੱਤੇ। ਪਹਿਲਾਂ ਵੀ ਚਾਰ ਵਾਰ ਅਟੈਕ ਕੀਤਾ ਜਾ ਚੁੱਕਿਆ ਔਰ ਇਸ ਦੀ ਜ਼ਿੰਮੇਵਾਰੀ ਇੱਕ ਇੰਡੀਅਨ ਗੈਂਗ ਨੇ ਲਿੱਤੀ ਹੈ। ਤਾਂ ਪੀਐਮ ਨਰਿੰਦਰ ਮੋਦੀ ਦੇ ਆਉਣ ਤੋਂ ਕੁਝ ਟਾਈਮ ਪਹਿਲਾਂ ਹੀ ਕਿਉਂ ਅਜਿਹੀ ਘਟਨਾਵਾਂ ਕੈਨੇਡਾ ਦੇ ਵਿੱਚ ਹੋ ਰਹੀਆਂ ਨੇ ਔਰ ਦੂਜੇ ਪਾਸੇ ਕੈਨੇਡਾ ਪੁਲਿਸ ਫੇਲ ਨਜ਼ਰ ਆ ਰਹੀ ਹੈ? ਇੱਕ ਦੱਸਿਆ ਜਾ ਰਿਹਾ ਕਿ ਕੈਨੇਡਾ ਦੇ ਮੰਦਿਰ ਦੇ ਉੱਤੇ ਅਟੈਕ ਕੀਤਾ ਜਾਂਦਾ ਹੈ, ਫਾਇਰਿੰਗ ਕੀਤੀ ਜਾਂਦੀ ਹੈ ਔਰ ਇੰਡੀਅਨ ਗੈਂਗ ਦੇ ਵੱਲੋਂ ਵੀਹ ਲੱਖ ਡਾਲਰ ਦੀ ਫਿਰੌਤੀ ਮੰਗੀ ਜਾਂਦੀ ਹੈ ਔਰ ਪਿਛਲੇ ਹਫਤੇ ਵੀ ਦੋ ਵਾਰ ਫਾਇਰਿੰਗ ਜਿਹੜੀ ਹੈ ਜ਼ਬਰਦਸਤ ਮੰਦਿਰ ਦੇ ਉੱਤੇ ਕੀਤੀ ਗਈ ਸੀ। ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਪਾ ਕੇ ਇਸ ਫਾਇਰਿੰਗ ਦੀ, ਇਸ ਘਟਨਾ ਦੀ ਜ਼ਿੰਮੇਵਾਰੀ ਇੰਡੀਅਨ ਗੈਂਗ ਦੇ ਵੱਲੋਂ ਚੁੱਕੀ ਜਾਂਦੀ ਹੈ ਔਰ ਵੀਹ ਲੱਖ ਕੈਨੇਡੀਅਨ ਡਾਲਰ ਦੀ ਸਿੱਧੇ ਤੌਰ ਤੇ ਫਿਰੌਤੀ ਮੰਗੀ ਜਾਂਦੀ ਹੈ। ਇਸ ਤੋਂ ਪਹਿਲਾਂ ਸੱਤ ਜੂਨ ਨੂੰ ਹਮਲਾ ਹੋਇਆ ਸੀ, ਫਿਰ ਨੌਂ ਜੂਨ ਨੂੰ ਔਰ ਹੁਣ ਦੁਬਾਰਾ ਅਟੈਕ ਕੀਤਾ ਗਿਆ ਹੈ ਚੌਥੀ ਵਾਰ। ਕੈਨੇਡਾ ਪੁਲਿਸ ਹਜੇ ਤੱਕ ਫੇਲ ਹੈ ਔਰ ਇਸ ਘਟਨਾ ਦੇ ਪਿੱਛੇ ਕੌਣ ਹੈ, ਉਸ ਨੂੰ ਪਕੜ ਨਹੀਂ ਪਾਏ ਨੇ ਔਰ ਮਾਮਲੇ ਦੀ ਜਾਂਚ ਜ਼ਰੂਰ ਕੈਨੇਡਾ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਦੋਸ਼ੀਆਂ ਨੂੰ ਪਕੜਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਨ੍ਹਾਂ ਦੇ ਵੱਲੋਂ ਮੰਦਿਰ ਦੇ ਉੱਤੇ ਫਾਇਰਿੰਗ ਕੀਤੀ ਗਈ। ਔਰ ਤੁਸੀਂ ਵੇਖੋ, ਇਹ ਕੁਝ ਹੀ ਦਿਨ ਪਹਿਲਾਂ ਹੋਇਆ ਜਦੋਂ ਕਿ ਪੀਐਮ ਮੋਦੀ ਨੇ ਕੈਨੇਡਾ ਦਾ ਦੌਰਾ ਕਰਨਾ ਹੈ ਔਰ ਇਹ ਗੱਲ ਸਾਰਿਆਂ ਨੂੰ ਪਤਾ ਹੈ ਔਰ ਦੂਜੇ ਪਾਸੇ ਲਗਾਤਾਰ ਚੌਥੀ ਵਾਰ ਫਾਇਰਿੰਗ ਜਿਹੜੀ ਹੈ ਇੱਕ ਇੰਡੀਅਨ ਗੈਂਗ ਦੇ ਵੱਲੋਂ ਹੀ ਕੈਨੇਡਾ ਦੇ ਵਿੱਚ ਦਹਿਸ਼ਤ ਫੈਲਾ ਕੇ ਕੀਤੀ ਜਾਂਦੀ ਹੈ ਔਰ ਛੋਟੀ ਮੋਟੀ ਰਕਮ ਨਹੀਂ, ਪੂਰੇ ਵੀਹ ਲੱਖ ਡਾਲਰ ਦੀ ਫਿਰੌਤੀ ਮੰਗੀ ਜਾਂਦੀ ਹੈ। ਔਰ ਇਸੇ ਕੇਸ ਦੇ ਵਿੱਚ ਕੈਨੇਡੀਅਨ ਪੁਲਿਸ ਕਿਤੇ ਨਾ ਕਿਤੇ ਫੇਲ ਹੁੰਦੀ ਹੋਈ ਵੀ ਨਜ਼ਰ ਆ ਰਹੀ ਹੈ, ਕਿਉਂਕਿ ਉਹਨਾਂ ਦੇ ਵੱਲੋਂ ਜਿਨ੍ਹਾਂ ਨੇ ਅਟੈਕ ਕੀਤਾ ਹਾਲੇ ਤੱਕ ਉਹਨਾਂ ਦੀ ਗ੍ਰਿਫਤ ਤੋਂ ਬਾਹਰ ਚੱਲ ਰਹੇ ਨੇ। ਤਾਂ ਕੈਨੇਡਾ ਪੁਲਿਸ ਲਗਾਤਾਰ ਇਸ ਮਾਮਲੇ ਨੂੰ ਸੁਲਝਾਉਣ ਦੇ ਵਿੱਚ ਲੱਗੀ ਹੋਈ ਹੈ, ਪਰ ਹਾਲੇ ਤੱਕ ਅਸਫਲ ਨਜ਼ਰ ਆ ਰਹੀ ਹੈ। ਔਰ ਇਹ ਚੌਥੀ ਵਾਰ ਹੋਇਆ ਕਿ ਇਸ ਤਰੀਕੇ ਦਾ ਹਮਲਾ ਇੱਕੀ ਮੰਦਰ ਦੇ ਉੱਤੇ ਬਾਰ-ਬਾਰ ਕੀਤਾ ਜਾ ਰਿਹਾ ਹੈ।